ਸਾਡੇ ਗੁਰੂ ਨਾਨਕ ਸਾਹਿਬ ਦਾ, ਬੜਿਆਂ ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ ਕਿ ਕਾਂਗਰਸ ਪਾਰਟੀ ਨੇ ਜੇ ਪੰਜਾ ਚੁਣਿਆ ਤਾਂ ਇਹਨਾਂ ਗੁਰੂਆਂ ਕਰਕੇ ਚੁਣਿਆ। ਮੈਂ ਅੱਜ ਉਹਨਾਂ ਗੁਰੂਆਂ ਦੇ ਪੰਜੇ ਲਈ ਵੋਟ ਮੰਗਣ ਆਈ ਹਾਂ।
ਐਸਐਮਟੀਵੀ ਨੈਟਵਰਕ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਤਾਂ ਅੱਜ ਪੰਜਾਬ ਕਾਂਗਰਸ ਦੇ ਪ੍ਰਧਾਨ raja warring ਦੀ ਪਤਨੀ amrita warring ਦੇ ਵੱਲੋਂ ਚੋਣ ਪ੍ਰਚਾਰ ਦੇ ਦੌਰਾਨ ਇੱਕ ਵੱਡਾ ਤੇ ਵਿਵਾਦਤ ਬਿਆਨ ਦੇ ਦਿੱਤਾ ਗਿਆ। ਉਹਨਾਂ ਨੇ ਕਾਂਗਰਸ ਦੇ ਪੰਜੇ ਦੀ ਤੁਲਨਾ ਬਾਬੇ ਨਾਨਕ ਦੇ ਪੰਜੇ ਦੇ ਨਾਲ ਕੀਤੀ। ਉਹਨਾਂ ਨੇ ਕਿਹਾ ਕਿ ਗੁਰੂਆਂ ਦਾ ਪੰਜਾ ਕਾਂਗਰਸ ਦੇ ਕੋਲੇ ਆ ਤੇ ਇਸ ਦੇ ਉੱਤੇ ਗੱਲਬਾਤ ਕਰਾਂਗੇ। ਇਸ ਬਿਆਨ ਨੂੰ ਲੈ ਕੇ ਕਾਫੀ ਵਿਵਾਦ ਖੜਾ ਹੋਇਆ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਮੌਜੂਦ ਨੇ, ਗੁਰਚਰਨ ਗਰੇਵਾਲ ਫੋਨ ਲਾਈਨ ਤੇ ਜੁੜੇ ਨੇ। ਗਰੇਵਾਲ ਸਾਹਿਬ, ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਜੀ ਜੀ।
ਗਰੇਵਾਲ ਸਾਹਿਬ, ਜੋ ਬਿਆਨ ਅੱਜ amrita warring ਦੇ ਵੱਲੋਂ ਦਿੱਤਾ ਗਿਆ, ਇਸ ਬਿਆਨ ਨੂੰ ਲੈ ਕੇ ਕਾਫੀ ਵਿਵਾਦ ਖੜਾ ਹੋ ਰਿਹਾ। ਤੁਸੀਂ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਕਿ ਤੁਲਨਾ ਕਰਨਾ ਠੀਕ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ guru nanak dev ji ਮਹਾਰਾਜ, ਜਿਨ੍ਹਾਂ ਦਾ ਉਹਨਾਂ ਨੇ ਜ਼ਿਕਰ ਕੀਤਾ, ਉਹਨਾਂ ਨੇ ਔਰਤ ਜਾਤੀ ਨੂੰ ਬਹੁਤ ਵੱਡਾ ਸਤਿਕਾਰ ਦਿੱਤਾ ਤੇ ਦੁਨੀਆ ਦੇ ਅੰਦਰ ਇਹ ਗੱਲ ਜਾਣੀ ਜਾਂਦੀ ਹੈ।
ਜੀ। ਜੀ
ਸੋ ਗੁਰੂ ਦੇ ਫਲਸਫੇ ਦੇ ਮੁਤਾਬਕ ਔਰਤ ਜਾਤੀ ਦਾ ਸਾਡੇ ਮਨ 'ਚ, ਹਰ ਸਿੱਖ ਦੇ ਮਨ 'ਚ ਇੱਕ ਸਤਿਕਾਰ ਹੈ। amrita warring ਭਾਵੇਂ ਕਾਂਗਰਸ ਦੇ ਵਿੱਚ ਹੈ, ਪਰ ਮੈਂ ਆਪਣੇ ਇੱਕ ਛੋਟੀ ਭੈਣ ਹੋਣ ਦੇ ਨਾਤੇ ਉਸ ਦੀ ਇਸ ਬਿਆਨਬਾਜ਼ੀ ਨੂੰ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਕੌੜੇ ਸ਼ਬਦ ਜਾਂ ਉਹਦੇ ਔਰਤ ਦੇ ਤੌਰ ਤੇ ਸ਼ਬਦ ਮੈਂ ਨਾ ਵਰਤਾਂ, ਪਰ ਇਹ ਇੱਕ ਐਡਾ ਐਡਾ ਮਾੜਾ ਬਿਆਨ ਆ, ਏਡੀ ਨੀਵੀਂ ਬੌਧਿਕਤਾ ਦਾ ਭਰਿਆ ਗਿਆ ਬਿਆਨ ਹੈ, ਜਿਹੜਾ ਕਿ ਬਿਲਕੁਲ ਹੋਣਾ ਨਹੀਂ ਚਾਹੀਦਾ, ਕਿਉਂਕਿ ਮੈਨੂੰ ਲੱਗਦਾ ਵੀ ਉਹ ਕਾਫੀ ਪੜ੍ਹੇ ਲਿਖੇ ਵੀ ਆ ਤੇ ਇੱਕ ਪੰਜਾਬ ਦੇ ਪ੍ਰਧਾਨ ਜਿਹੜਾ raja warring ਦੀ ਉਹ ਧਰਮ ਪਤਨੀ ਆ, ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਕੁਝ ਵੀ ਬੋਲ ਸਕਦੇ ਆ।
ਜੀ ਜੀ ਹੂੰ
ਸੋ ਇਸ ਤਰ੍ਹਾਂ ਦੀ ਆਸ ਨਹੀਂ ਕੀਤੀ ਜਾ ਸਕਦੀ ਵੀ guru nanak dev ji ਮਹਾਰਾਜ ਦੇ ਆਸ਼ੀਰਵਾਦ, ਉਹਨੂੰ ਅਸੀਂ ਪੰਜਾ ਜਿਹੜਾ ਦਿਖਾ ਰਹੇ ਨੇ, ਉਹ ਆਸ਼ੀਰਵਾਦ ਦੇ ਰਹੇ ਨੇ। ਤੇ ਗੁਰੂ ਨਾਨਕ ਦਾ ਫਲਸਫਾ ਦਾ ਸਭੇ ਸਾਂਝੀ ਵਾਲ ਸਦਾਇਨ ਦੀ ਗੱਲ ਕਰਦਾ, ਗੁਰੂ ਨਾਨਕ ਦਾ ਫਲਸਫਾ ਸਰਬੱਤ ਦੇ ਭਲੇ ਦੀ ਗੱਲ ਕਰਦਾ। ਸੋ ਇਹ ਇਹ ਜਿਹੜੀ amrita warring ਜੀ ਆ, ਇਹਨਾਂ ਨੇ ਕਿਵੇਂ ਐਡੀ ਜੁਰਤ ਕਰ ਲਈ ਆ ਕਿ ਉਸ ਪੰਜੇ ਨੂੰ ਗੁਰੂ ਦੇ ਪੰਜੇ ਨਾਲ ਮਿਲਾਤਾ, ਜਿਹੜਾ ਪੰਜਾ ਜ਼ੁਲਮ ਕਰਦਾ, ਜਿਹੜਾ ਪੰਜੇ ਨੂੰ ਅਸੀਂ ਕਹਾਵਤ ਦੇ ਤੌਰ ਤੇ ਖੂਨੀ ਪੰਜੇ ਦੇ ਨਾਮ ਨਾਲ ਜਾਣਦੇ ਆ। ਇਹ ਕੋਈ ਇਹ ਨਹੀਂ ਹੈਗਾ ਕਿ ਮੈਂ ਜੇ ਅਕਾਲੀ ਸੋਚ ਨਾਲ ਸੰਬੰਧਿਤ ਤਾਂ ਕਹਿ ਰਿਹਾ, ਕਿਉਂਕਿ ਇਹ ਸਬੂਤ ਨੇ ਜੋ ਕੁਛ ਦੇਸ਼ ਦੇ ਆਜ਼ਾਦੀ ਤੋਂ ਬਾਅਦ ਵਾਪਰਿਆ ਜਾਂ ਇਹ ਜਿਹੜੇ ਵਾਰਸ ਪੰਜੇ ਦੇ ਵਾਰਸ ਗਾਂਧੀ ਪਰਿਵਾਰ ਨੇ ਜੋ ਕੁਛ ਪੰਜਾਬ ਨਾਲ ਕੀਤਾ, ਸਿੱਖਾਂ ਨਾਲ ਕੀਤਾ, ਬਹੁਤ ਲੰਬਾ ਵਾ।
ਹੂੰ
ਪਰ ਜੇ ਇਸ ਗੱਲ ਨੂੰ ਅਸੀਂ ਨਹੀਂ ਯਾਦ ਕਰਾਂਗੇ ਤੇ ਮੈਨੂੰ ਲੱਗਦਾ ਅਸੀਂ ਅਨਿਆਂ ਕਰ ਰਹੇ ਹੋਵਾਂਗੇ ਕਿ ਇਸ ਖੂਨੀ ਪੰਜੇ ਨੇ ਹੀ ਦਰਬਾਰ ਸਾਹਿਬ ਤੇ ਜਾਂ ਨਾਲ ਅਠੱਤੀ ਗੁਰਦੁਆਰਾ ਸਾਹਿਬਾਨ ਤੇ ਫੌਜ ਚਾੜੀ ਸੀ।
ਉਹ ਤਾਂ ਕਹਿੰਦੇ ਇਸੇ ਪੰਜੇ ਦੇ ਨਾਲ ਅਸੀਂ ਆਜ਼ਾਦੀ ਲਈ ਆ, ਜਿਹੜੀ ਆਜ਼ਾਦੀ ਦੀ ਲੜਾਈ ਇਸ ਪੰਜੇ ਨੇ ਲੜੀ ਆ, ਦੇਸ਼ ਨੂੰ ਆਜ਼ਾਦੀ ਦਵਾਈ ਆ।
ਮੈਂ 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 ਉਹੀ ਗੱਲ ਕਰਦਾ ਨਾ ਜੀ ਵੀ ਇਹੀ ਪੰਜਾ ਜੀ ਨੇ ਕਿਹਨਾਂ ਟੈਂਕ ਤੋਪ ਚਾੜੇ, ਕਿੰਨੇ ਨਿਹੱਥੇ ਜਿਹੜੇ ਸ਼ਰਧਾਲੂ ਜਿਹੜੇ ਆ ਉਹਨਾਂ ਨੂੰ ਮਾਰਿਆ, ਤੇ ਇਸੇ ਪੰਜੇ ਦੇ ਵਾਰਸਾਂ ਨੇ ਹੀ ਜਦੋਂ ਦਿੱਲੀ ਵਿੱਚ ਇਹ ਜਿਹੜਾ ਸਿੱਖਾਂ ਨੇ ਆਪਣੇ ਇਤਿਹਾਸ ਨੂੰ ਦੁਹਰਾਇਆ ਤੇ ਉੱਥੇ ਹਜ਼ਾਰਾਂ, ਛੱਤੀ ਹਜ਼ਾਰ ਦਾ ਅੰਕੜਾ ਜੀ ਇਸ ਦਾ ਜਿਹੜਾ ਅਸੀਂ ਅਨਅਫੀਸ਼ੀਅਲ ਦੀ ਗੱਲ ਕਰਦੇ ਹਾਂ, ਮੈਂ ਕਹਿੰਦਾ ਅਫੀਸ਼ੀਅਲ ਵੀ ਕਰ ਲਓ ਤਾਂ ਵੀ ਹਜ਼ਾਰਾਂ ਲੋਕ ਜਿਹੜੇ ਆ ਉਹ ਮਾਰ ਦਿੱਤੇ ਗਏ। ਇੰਨਾ ਜ਼ੁਲਮ ਹੋਇਆ, ਇੰਨਾ ਜ਼ਬਰ ਹੋਇਆ ਇਸੇ ਪੰਜੇ ਨੇ ਕੀਤਾ। ਇਸ ਪੰਜੇ ਦੇ ਝੰਡੇ ਲੈ ਕੇ ਉਹ ਜਿਹੜੇ ਜਗਦੀਸ਼ ਟਾਈਟਲਰ ਦੇ ਸੱਜਣ ਕੁਮਾਰ ਤੇ ਹੋਰ ਭਗਤ ਵਰਗੇ ਜਿਹੜੇ ਤੁਰੇ ਫਿਰਦੇ ਸੀ, ਜਿਹੜੇ ਸਿੱਖਾਂ ਦੇ ਟਾਇਰ ਗਲਾਂ ਵਿੱਚ ਟਾਇਰ ਪਾ ਕੇ ਇਹ ਗੱਲ ਕਹਿੰਦੇ ਸੀ ਕਿ ਇਹ ਡਿਸਕੋ ਕਰ ਰਿਹਾ, ਤੇ ਇਹਨਾਂ ਦੇ ਪੰਜੇ ਦੇ ਵਾਰਸ ਨੇ ਕਿਹਾ ਕਿ ਜਬ ਬੜਾ ਦਰਖਤ ਗਿਰਦਾ ਹੈ ਧਰਤੀ ਹਿਲਤੀ ਹੈ। ਉਹਨੇ ਇਹ ਗੱਲ ਕਹੀ ਇਸੇ ਪੰਜੇ ਨੇ ਕਿ ਹਾਂ ਅਸੀਂ ਸਿੱਖਾਂ ਨੂੰ ਮਾਰਿਆ ਤੇ ਇਸ ਲੋਕਤੰਤਰ ਦੇ ਅੰਦਰ ਅਸੀਂ ਰਾਜ ਸੱਤਾ ਦੇ ਮਾਲਕ ਹਾਂ, ਅਸੀਂ ਇਸ ਦੇ ਖਿਲਾਫ ਕੋਈ ਸਜ਼ਾ ਨਹੀਂ ਦੇਵਾਂਗੇ, ਤੇ ਇਸੇ ਪੰਜੇ ਨੇ ਆਪਣੀਆਂ ਫਾਈਲਾਂ ਦਬਾ ਦਿੱਤੀਆਂ।
ਹੂੰ
ਸੋ ਇਸੇ ਪੰਜੇ ਨੇ ਪੰਜਾਬ ਦੇ ਅੰਦਰ ਜਿਹੜੇ ਬੇਅੰਤ ਸਿੰਘ ਦੇ ਅਗਵਾਈ ਵਿੱਚ, ਬੁੱਚੜ ਬੇਅੰਤ ਜਿਹਨੂੰ ਕਹਿੰਦੇ ਆ, ਉਹਦੀ ਅਗਵਾਈ ਵਿੱਚ ਜੋ ਜ਼ੁਲਮ ਤੇ ਜ਼ਬਰ ਕੀਤਾ ਉਹ ਤੁਹਾਡੇ ਸਾਹਮਣੇ ਆ। ਪੱਚੀ ਹਜ਼ਾਰ ਲਾਸ਼ਾਂ ਖਾਲੜਾ ਸਾਹਿਬ ਨੇ ਪੱਚੀ ਹਜ਼ਾਰ ਲਾਸ਼ਾਂ ਜਿਹੜੀਆਂ ਅਣਪਛਾਤੀਆਂ ਕਰਕੇ ਇੱਥੇ ਕਿਹਦੇ ਦੇ ਸਾੜ ਦਿੱਤੀਆਂ ਗਈਆਂ, ਉਹ ਵੀ ਇਸੇ ਪੰਜੇ ਨੇ ਕੰਮ ਕੀਤਾ ਸੀ। ਹੁਣ ਮੈਨੂੰ ਇਹ ਦੱਸੋ ਕਿ ਕਿਹੜੀ ਇਨਸਾਨੀਅਤ ਦੀ ਗੱਲ ਕਰਦਾ ਇਹ ਪੰਜਾ, ਕਿਹੜੇ ਮੂੰਹ ਨਾਲ ਉਹ ਇਹ ਗੱਲ ਕਰਦੇ ਨੇ? ਮੈਂ ਤਾਂ ਹੈਰਾਨ ਆ ਇਸ ਗੱਲ ਤੋਂ ਕਿ ਇੰਨੇ ਡਰੇ, ਇੰਨੇ ਗਿਰੇ ਅਖਲਾਕ ਤੇ ਤੇ ਐਸੀ ਜਿਹੜੀ ਮਾੜੀ ਗੱਲ ਜਿਹੜੀ ਇਹਨਾਂ ਨੇ ਕੀਤੀ ਆ, ਇਹ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਆ, ਸਿੱਖਾਂ ਦੇ ਮਨ ਤੇ ਡੂੰਘਾ ਅਸਰ ਆ। ਠੀਕ ਆ, ਮੈਂ akali dal ਦਾ ਵਿਚਾਰਧਾਰਾ ਨਾਲ ਸੰਬੰਧਿਤ ਹਾਂ, ਪਰ ਇਹਦਾ ਮਤਲਬ ਇਹ ਨਹੀਂ ਕਿ ਅਕਾਲੀ ਅਕਾਲੀ ਤੌਰ ਤੇ ਵਿਰੋਧ ਕਰ ਰਿਹਾ।
ਪਰ ਇੱਕ ਵਾਰੀ ਗਰੇਵਾਲ ਸਾਹਿਬ, ਇੱਕ ਵਾਰੀ ਤੁਹਾਡੇ ਵੀ ਲੀਡਰ ਦਾ ਕਿਸ ਦਾ ਬਿਆਨ ਸੀਗਾ, ਮੈਨੂੰ ਨਾਮ ਨਹੀਂ ਉਹਨਾਂ ਦਾ ਯਾਦ ਆ ਰਿਹਾ, ਇੱਕ ਵਾਰੀ ਪਹਿਲਾਂ ਵੀ ਤੁਲਨਾ ਕੀਤੀ ਗਈ ਸੀ ਉਦੋਂ ਤੱਕੜੀ ਦੀ, ਤੁਹਾਡੇ ਨਿਸ਼ਾਨ ਜਿਹੜਾ ਚੋਣ ਨਿਸ਼ਾਨ ਆ ਤੱਕੜੀ, ਉਹਦੀ ਤੁਲਨਾ ਕੀਤੀ ਗਈ ਸੀਗੀ ਬਾਬੇ ਨਾਨਕ ਦੀ ਤੱਕੜੀ ਦੇ ਨਾਲ।
ਬੜੀ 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 ਮੈਂ ਕਹਿੰਦਾ ਮੈਂ ਕਹਿ ਮੈਂ ਕਹਿੰਦਾ ਜੀ, ਤੱਕੜੀ ਤੇ ਪੰਜੇ ਦੀ ਜਿਹੜੀ ਜੋ ਜੋ ਪ੍ਰਦਰਸ਼ਨ ਹੈ, ਜੋ ਉਹਨਾਂ ਨੇ ਕੁਝ ਕੀਤਾ, ਇਹਦੀ ਤੁਲਨਾ ਤੁਸੀਂ ਵੀ ਕਰ ਲਓ।
ਇਹ ਲੀਡਰ ਅਜਿਹਾ ਕਿਉਂ ਕਰਦੇ ਨੇ ਗਰੇਵਾਲ ਸਾਹਿਬ, ਕਿਉਂ ਅਜਿਹੇ ਬਿਆਨ ਦਿੱਤੇ ਜਾਂਦੇ ਆ? ਹੂੰ
ਕੀ akali dal ਨੇ ਕਦੇ ਜ਼ੁਲਮ ਕੀਤਾ? ਕੀ ਕਦੇ ਜ਼ਬਰ ਕੀਤਾ? ਕੀ ਕਦੇ ਅਨਿਆਂ ਕੀਤਾ? ਤੇ ਜਿਹੜਾ ਪੰਜਾ, ਜਿਸ ਪੰਜੇ ਦੀ ਉਹ ਗੱਲ ਕਰ ਰਹੇ ਨੇ, ਉਸ ਪੰਜੇ ਨੇ ਜੇ ਇਹਦੀਆਂ ਗੱਲਾਂ ਮੈਂ ਕੀਤੀਆਂ ਤੇ ਇੱਕ ਵੀ ਝੂਠਾ ਕਰ ਦਿਓ ਤੇ ਮੈਂ ਆਪਣੀ ਗੱਲ ਵਾਪਸ ਲੈ ਲੈਣਾ।
ਪਰ
ਸੋ ਇਹ ਗੱਲਾਂ
akali dal ਤੇ ਵੀ ਤਾਂ ਬੇਅਦਬੀਆਂ ਦੇ ਇਲਜ਼ਾਮ ਲੱਗਦੇ ਨੇ ਨਾ, ਤਾਂ ਫਿਰ ਜੇ ਤੱਕੜੀ ਸੀਗੀ ਤਾਂ ਫਿਰ ਉਹ ਬੇਅਦਬੀ ਦਾ ਹਾਲੇ ਤੱਕ ਇਨਸਾਫ ਨਹੀਂ ਹੋਇਆ ਉਹ ਕਹਿੰਦੇ।
ਬੇਅਦਬੀਆਂ ਦੇ ਬੇਅਦਬੀਆਂ ਦੇ ਬੇਅਦਬੀਆਂ ਦੇ ਬਿਲਕੁਲ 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 ਬੇਅਦਬੀਆਂ ਦੇ ਇਲਜ਼ਾਮ ਸੱਤ ਸਾਲ ਬਾਅਦ ਅੱਜ ਨਿਖਰ ਕੇ ਸਾਹਮਣੇ ਆ ਗਈ ਕਿ akali dal ਬੇਅਦਬੀ ਦੇ ਮਾਮਲੇ ਵਿੱਚ ਸ਼ਾਮਲ ਨਹੀਂ ਸੀਗਾ, ਅੱਜ ਤੱਕ ਸਾਹਮਣੇ ਆ ਚੁੱਕੀ ਆ। ਇਸ ਤੋਂ ਬਾਅਦ ਹੋਰ ਤੁਸੀਂ ਕੀ ਚਾਹੁੰਦੇ ਹੋ? ਹੋਰ ਤੁਸੀਂ ਸਪਸ਼ਟਤਾ ਕੀ ਚਾਹੁੰਦੇ ਹੋ? akali dal ਨੇ ਕਿਤੇ ਜਾ ਕੇ ਅਰਜ਼ੋਈ ਨਹੀਂ ਕੀਤੀ, ਕਿਤੇ ਕਿਨਾ ਹੱਥ ਨਹੀਂ ਜੋੜੇ। akali dal ਕਹਿੰਦਾ ਵੀ ਠੀਕ ਆ, ਸਮਾਂ ਨਿਰਣਾ ਕਰੇਗਾ, ਸਮਾਂ ਨੇ ਨਿਰਣਾ ਕਰਤਾ। ਤੇ ਅੱਜ ਉਸ ਤੋਂ ਬਾਅਦ ਕਿੰਨੀਆਂ ਤਿੰਨ ਸੌ ਤੋਂ ਵੱਧ ਚਾਰ ਸੌ ਦੇ ਕਰੀਬ ਬੇਅਦਬੀਆਂ ਹੋ ਗਈਆਂ ਕਾਂਗਰਸ ਦੇ ਰਾਜ ਵਿੱਚ, ਆਮ ਆਦਮੀ ਦੇ ਰਾਜ ਵਿੱਚ। ਤੇ ਅੱਜ ਨਾ ਤਾਂ ਉਹ ਬੇਅਦਬੀ ਦੇ ਕਹਿੰਦੇ ਹੁੰਦੇ ਆ ਦੋਸ਼ੀ ਲੱਭੇ ਗਏ, ਉਹਨਾਂ ਦੋਸ਼ੀਆਂ ਨੂੰ ਜਿਹੜੀਆਂ ਜ਼ਮਾਨਤਾਂ ਦੇ ਕੇ ਬਾਹਰ ਕਰ ਦਿੱਤਾ ਜਾਂਦਾ। ਇਹ ਚੀਜ਼ ਦਿਖਾਈ ਦੇ ਰਹੀ ਆ। ਸੋ ਜਿਹੜਾ ਕੁਛ ਅੰਮ੍ਰਿਤਾ ਵੜਿੰਗ ਜੀ ਆਪਣੀ ਇਖਲਾਕੀ ਤੌਰ ਤੇ ਇੱਕ ਡਿੱਗੀ ਹੋਈ, ਇੱਕ ਨੀਵੇਂ ਪੱਧਰ ਦੀ ਬਿਆਨਬਾਜ਼ੀ ਕਰ ਰਹੇ ਨੇ, ਇਸ ਤੋਂ ਸਮੁੱਚਾ ਸਿੱਖ ਜਗਤ ਜਿਹੜਾ ਵਾ ਬਹੁਤ ਜ਼ਿਆਦਾ ਇਸ ਗੱਲ ਨੂੰ ਕਹਿੰਦੇ ਹੁੰਦੇ ਆ ਦੁਖੀ ਹਿਰਦੇ ਚ ਆ ਤੇ ਉਹਨਾਂ ਦੇ ਜਿਵੇਂ ਕਹਿੰਦੇ ਹੁੰਦੇ ਆ ਮਨ ਨੂੰ ਵੱਡੀ ਠੇਸ ਪਹੁੰਚੀ ਆ।
ਜੀ
ਜੇ ਮੈਂ ਮੈਂ ਸਮਝਦਾ ਕਿ ਇੱਕ ਪ੍ਰਧਾਨ ਕਹਿੰਦਾ ਰਾਜਾ ਵੜਿੰਗ ਭਾਵੇਂ ਪੱਗ ਚ ਐਵੇਂ ਸਿਰ ਫਸਾਈ ਫਿਰਦਾ, ਇੱਥੇ ਪੰਜਾਬ ਦਾ ਆਗੂ ਬਣਨ ਨੂੰ ਫਿਰਦਾ, ਭਾਵੇਂ ਕਿਸੇ ਪਾਰਟੀ ਦਾ ਰਵੇ, ਪਰ ਜੇ ਉਹਦੇ 'ਚ ਕੋਈ ਇੱਕ ਕਣ ਵੀ ਹੈਗਾ ਇਸ ਪੰਜਾਬ ਦੀ ਧਰਤੀ ਦਾ, ਤਾਂ ਉਹ ਆਪਣੀ ਧਰਮ ਪਤਨੀ ਨੂੰ ਇਸ ਕੀਤੇ ਵੱਡੇ ਗੁਨਾਹ ਦੀ ਉਸ ਨੂੰ ਕਵੇ ਵੀ ਕਿ ਤੁਰੰਤ ਮਾਫੀ ਮੰਗੇ। ਤੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਹ ਗੱਲ ਕਹਿੰਦੇ ਆ ਕਿ ਇਲੈਕਸ਼ਨ ਕਮਿਸ਼ਨ ਆਪਦਾ ਬਣਦਾ ਫਰਜ਼ ਅਦਾ ਕਰੇ।
ਜੀ
ਇਹ ਗੱਲ ਇਹ ਗੱਲ ਜਿਹੜੀ ਆ ਤਾਂ ਸਾਨੂੰ ਇਸ ਗੱਲ ਦੀ ਸਮਝ ਲੱਗੇਗੀ। ਕੌਮ ਇਹਨੂੰ ਮਾਫ ਕਰਦੀ ਆ ਨਹੀਂ ਕਰਦੀ ਵੱਖਰੀ ਗੱਲ ਆ, ਪਰ ਅਖਲਾਕੀ ਤੌਰ ਤੇ ਇਸ ਦੀ ਤੁਰੰਤ ਜਿਹੜੀ ਆ ਮਾਫੀ ਮੰਗਣੀ ਚਾਹੀਦੀ ਹੈ ਜੀ।
ਗਰੇਵਾਲ ਸਾਹਿਬ, ਇੱਕ ਨਿੱਜੀ ਤੌਰ ਦੇ ਉੱਤੇ ਤੁਸੀਂ ਇਸ ਚੀਜ਼ ਨੂੰ ਸਹਿਮਤ ਹੁੰਦੇ ਹੋ ਕਿ ਤੁਹਾਨੂੰ ਲੱਗਦਾ ਕਿ ਅਜਿਹੇ ਬਿਆਨ ਨਹੀਂ ਹੋਣੇ ਚਾਹੀਦੇ ਕਿ ਕੋਈ ਵੀ ਪਾਰਟੀ ਹੋਵੇ, ਚਾਹੇ akali dal ਹੋਵੇ ਜਾਂ ਕਾਂਗਰਸ, ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਧਰਮ ਨੂੰ ਚੋਣਾਂ ਦੇ ਵਿੱਚ, ਸਿਆਸਤ ਦੇ ਵਿੱਚ ਕਿਉਂ ਲਿਆਂਦਾ ਜਾਂਦਾ? ਦੇਖੋ, ਬੀਜੇਪੀ ਰਾਮ ਮੰਦਿਰ ਦੇ ਨਾਂ ਦੇ ਉੱਤੇ ਪ੍ਰਚਾਰ ਕਰ ਰਹੀ ਆ, ਕਦੇ akali dal ਦੇ ਲੀਡਰ ਇਸ ਤਰੀਕੇ ਦਾ ਬਿਆਨ ਦੇ ਦਿੰਦੇ ਨੇ, ਤੱਕੜੀ ਦੀ ਤੁਲਨਾ ਹੋ ਜਾਂਦੀ ਆ, ਅੱਜ ਪੰਜੇ ਦੀ ਤੁਲਨਾ ਹੋ ਗਈ। ਗੁਰੂਆਂ ਨੂੰ ਕਿਉਂ ਵਿੱਚ ਲਿਆਂਦਾ ਜਾਂਦਾ? ਲੋਕ ਇਹ ਸਵਾਲ ਖੜਾ ਕਰਦੇ ਨੇ, ਤੁਸੀਂ ਨਿੱਜੀ ਤੌਰ ਦੇ ਉੱਤੇ ਕੀ ਸੋਚਦੇ ਹੋ?
ਦੇਖੋ ਜੀ, ਜਿਹੜੀ ਸਿੱਖਾਂ ਦੀ ਧਰਮ ਤੇ ਸਿਆਸਤ ਇਕੱਠੀ ਆ, ਤੇ ਨਾ ਹੀ ਮੈਂ ਕਹਿ ਦਿਆਂ ਕਿ ਹਿੰਦੂ ਧਰਮ ਦੇ ਵਿੱਚ ਸਿਆਸਤ ਤੇ ਧਰਮ ਇਕੱਠੇ ਨਹੀਂ ਹੈਗੇ। ਸਿਆਸਤ ਧਰਮ ਉਹਨਾਂ ਦਾ ਵੀ ਇਕੱਠਾ। ਰਾਮਚੰਦਰ ਜੀ ਉਹਨਾਂ ਦੇ ਪੀਰ ਕੀ ਨਾ ਅਵਤਾਰ ਨੇ, ਕ੍ਰਿਸ਼ਨ ਜੀ ਅਵਤਾਰ ਨੇ, ਉਹ ਰਾਜੇ ਵੀ ਨੇ ਤੇ ਧਾਰਮਿਕ ਆਗੂ ਵੀ ਨੇ। ਤੋ ਇਸ ਕਰਕੇ ਇਹ ਤਾਂ ਇੱਕ ਬੇਲੋੜਾ ਵਿਵਾਦ ਆ ਜਿਹੜਾ ਰਾਜ ਧਰਮ ਦੇ।
ਨਹੀਂ, ਪਰ ਲੋਕ ਲੋਕ ਸਵਾਲ ਉਠਾਉਂਦੇ ਨੇ, ਲੋਕ ਕਹਿੰਦੇ ਪਾਰਟੀਆਂ ਸਿਆਸਤ ਕਿਉਂ ਕਰਦੀਆਂ, ਧਰਮ ਦੇ ਨਾਂ ਤੇ ਕਿਉਂ ਸਿਆਸਤ ਕੀਤੀ ਜਾਂਦੀ ਆ?
ਮੈਂ ਤਾਂ ਹੀ ਮੈਂ ਤਾਂ ਹੀ ਮੈਂ ਤਾਂ ਹੀ ਕਹਿ ਰਿਹਾ ਮੈਂ ਤਾਂ ਹੀ ਕਹਿ ਰਿਹਾ ਜੀ, ਸਿੱਖ ਫਲਸਫਾ ਇਹੀ ਆ, ਅਸੀਂ ਅਕਾਲ ਤਖਤ ਸਾਹਿਬ ਨੂੰ ਦਰਬਾਰ ਸਾਹਿਬ ਦੇ ਜਿਹੜੇ ਪਰਿਕਰਮਾ ਚੋਂ ਬਾਹਰ ਨਹੀਂ ਕਰ ਸਕਦੇ।
ਹੂੰ ਹੂੰ
ਜਿਹੜਾ ਜਿਹੜਾ ਧਰਮ ਹੈ ਉਹਦੇ ਅਧੀਨ ਜਿਹੜਾ ਰਾਜ ਹੋਏਗਾ, ਉਹ ਰਾਜ ਜਿਹੜਾ ਵਾ ਉਹ ਅੱਛਾ ਰਾਜ ਦੇਵੇਗਾ, ਲੋਕਾਂ ਨੂੰ ਨਿਆਂ ਵੀ ਦੇਵੇਗਾ।
ਜੀ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੇ ਇਹ ਗੱਲ ਸਪਸ਼ਟ ਵੀ ਕਰ ਦਿੱਤੀ ਆ। ਸੋ ਇਹ ਗੱਲ ਜਿਹੜੀ amrita warring ਨੇ ਕੀਤੀ ਆ, ਇਹ ਬਿਲਕੁਲ ਨਾ ਬਰਦਾਸ਼ਤ ਕਰਨ ਯੋਗ ਆ। ਤੁਰੰਤ ਰਾਜਾ ਵੜਿੰਗ ਦਾ ਇੱਕ ਫਰਜ਼ ਬਣਦਾ।
ਕੋਈ ਕਮੇਟੀ ਵੱਲੋਂ ਵੀ, ਤੁਹਾਡੇ ਵੱਲੋਂ ਐਕਸ਼ਨ ਲਿੱਤਾ ਜਾਊਗਾ? ਸ਼੍ਰੋਮਣੀ ਕਮੇਟੀ ਇਹਦੇ ਉੱਤੇ ਐਕਸ਼ਨ ਲਊਗੀ ਕੋਈ?
ਐਕਸ਼ਨ ਐਕਸ਼ਨ ਤਾਂ ਆਉਣ ਵਾਲੇ ਦਿਨਾਂ 'ਚ ਹੋਏਗਾ ਹੀ ਹੋਏਗਾ, ਪਰ ਸਿੱਖਾਂ ਦੇ ਮਨ ਤੇ ਜਿਹੜੀ ਠੇਸ ਪਹੁੰਚੀ ਆ ਉਹੀ ਬਹੁਤ ਵੱਡਾ ਐਕਸ਼ਨ ਹੈ। ਇਹਨਾਂ ਨੂੰ ਅਖਲਾਕੀ ਤੌਰ ਤੇ ਆਪਣੇ, ਕਿਉਂਕਿ ਕਿਉਂਕਿ ਇੱਕ ਰੁਤਬੇਦਾਰ ਨੇ, ਇੱਕ ਪ੍ਰਧਾਨ ਨੇ ਕਿਸੇ ਪਾਰਟੀ ਦੇ, ਭਾਵੇਂ ਅਸੀਂ ਉਹ ਪਾਰਟੀ ਨੂੰ ਸਿੱਖ ਵਿਰੋਧੀ ਤੇ ਪੰਜਾਬ ਵਿਰੋਧੀ ਸਮਝਦੇ ਹਾਂ, ਪਰ ਉਹਨਾਂ ਦਾ ਅਖਲਾਕੀ ਫਰਜ਼ ਬਣਦਾ ਕਿ ਇਸ ਗੱਲ ਵਾਸਤੇ ਆਪਣੇ ਤੌਰ ਤੇ ਇਹ ਇਹ ਗੱਲ ਦੀ ਤੁਰੰਤ ਜਿਹੜੀ ਆ ਮਾਫੀ ਮੰਗਣ।
ਹੂੰ ਜੀ।
ਜੀ,
ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ ਸਾਡੇ ਨਾਲ ਫੋਨ ਲਾਈਨ ਤੇ ਜੁੜਨ ਲਈ, ਕੀਮਤੀ ਸਮਾਂ ਦਿੱਤਾ, ਧੰਨਵਾਦ।
ਕੀ ਤੁਹਾਡਾ ਤੁਹਾਡਾ ਸ਼ੁਭ ਨਾਮ?
ਰਾਜਦੀਪ ਜੀ।
ਰਾਜ ਜੀ, ਮੈਂ ਵੀਡੀਓ ਭੇਜਦਾ ਤੁਹਾਨੂੰ।
ਜੀ, ਸ਼ੁਕਰੀਆ ਜੀ।